ਆਹ ਗੁੜਾ ਖੜਾ, ਟਮਾਟਰੀ ਕਹਿੰਦੀ, ਟਮਾਟਰੀ, ਟਮਾਟਰੀ ਲਾਈ ਸੀ ਬੱਬੂ ਦਾ। ਇੱਥੇ ਤੇਲ ਮੱਚ ਜੂ ਬਹੁਤ ਆ। ਆਹ ਲਿਆ ਨਾਨਕ ਛੱਕ ਆ ਗਈ ਵੱਡੀ। ਆ ਖਿੱਚੇ ਪਾ ਲੱਗੂ ਕੀ ਲੰਘਿਆ ਵਿੱਚ ਦੀ। ਆਹ ਸਾਡਾ ਪਤੰਦਰ।
ਖੜ ਜਾ, ਖੜ ਜਾ, ਖੜਾ। ਚੱਲ। ਲਿਫਟ ਚੱਕ ਲੈ ਥੋੜੀ ਜਿਹੀ ਤਾਂ।
ਇਹਦਾ ਊਂ ਹੀ ਨਿਕਲਿਆ ਓਏ।
ਲਿਫਟ ਚੱਕ ਲੈ।
ਹੈਂ? ਉਹਦਾ ਜੈਕ ਲਾ ਕੇ ਇੱਥੇ ਵੀ ਹਿੱਟ ਆ ਜੀ ਕਰਨਾ ਹੋਵੇ।
ਆ ਰੂਟਾਵੇਟਰ ਪਾ ਕੇ ਉੱਥੇ ਛੱਡਿਆ ਯਾਰ। ਆ ਰੂਟਾਵੇਟਰ ਪਿਆਰ ਉਹਨੇ।
ਉਹ ਲਿੰਕ ਤਾਂ ਨਹੀਂ ਜਾਊਗਾ, ਚੱਕੂਗਾ ਇਹ।
ਚੱਕਾ ਜਾਂਦਾ ਹੁੰਦਾ ਮੈਂ ਕਿਹਾ।
ਇੱਥੇ ਪਾ ਕੇ ਨਹੀਂ ਲੋਟ ਆਊਗੀ।
ਆ ਤੀਲੀ ਪਾ, ਤੀਲੀ ਪਾ ਕੇ ਤੀਲੀ ਦੇ ਵਿੱਚ ਪਾ।
ਥੱਲੇ ਪਾ।
ਨਹੀਂ, ਥੱਲੇ ਨਹੀਂ ਲੋਟ ਆਊਗੀ ਜੀ। ਭਾਈ ਤੂੰ ਨਾ ਲੋਟ ਦਾ ਪੱਟਾ ਜਾਊਗਾ।
ਇਹਦਾ ਊਂ ਹੀ ਵਗ ਜੂ ਖਿੱਚ ਕੇ, ਚੱਕਣ ਦੀ ਵੀ ਲੋੜ ਨਹੀਂ।
ਚੱਲ ਬੈਠ ਉੱਤੇ। ਬੈਠ, ਹੁਣ ਤਾਂ ਇਹਦਾ ਤਾਂ ਉਹ ਆ।
ਰੁੜਿਆ ਜਾਊ ਇਹ ਤਾਂ।
ਰੁੜਿਆ ਜਾਊਗਾ।
ਤੇ ਇੱਥੋਂ ਨਿਕਲਦੀ ਆ।
ਤਾਂ ਜਾ ਕੇ ਕਾਸ ਕੇ ਰੱਖ।
ਆਹੋ ਤੁਰਿਆ ਜਾਊ।
ਚੁੰਡੀ ਭਰਨ ਦੀ ਆ ਤਾਂ ਹੁਣ ਭਰੀ ਪਈ ਆ।
ਬਸ ਐ ਜਾਣ ਦੇ।
ਨਹੀਂ।
ਹਾਂ, ਚੁੰਡੀ ਭਰੀਆਂ ਦੀ ਬੱਬੂ, ਹਵਾ ਹੈਗੀ ਆ ਇਹ ਚ। ਚੱਕ ਲਓ, ਇਹ ਪੁੱਠੇ ਕੰਮ ਨਾ ਕਰਿਆ ਕਰੋ। ਉਹਨੂੰ ਕਿਹਾ ਵੀ ਜੇਸੀਬੀ ਮੰਗਾ ਲੈਨੇ ਆ, ਇਹ ਮੰਨਦਾ ਹੀ ਨਹੀਂ ਹੈਗਾ, ਬਾਹਰੋਂ ਆਇਆ NRI। ਉਹ ਦੇਖੋ, ਜਮੀ ਨਹੀਂ ਮੰਨਦਾ, ਇੰਨਾ ਪੁੱਠਾ ਡਰਾਈਵਰ ਆ ਇਹ।
1000 ਰੁਪਏ ਨੂੰ ਮੰਨ ਗਿਆ ਜੀ।
ਇਹਨਾਂ ਕਹਿੰਦਾ ਮਿਸਤਰੀ ਲੈ ਮਾੜੇ ਲਵੇ ਆ ਗਏ, ਮੈਂ ਟਾਇਰ ਨਾ ਪਾੜ ਦੇ। ਵਿੱਚ ਨਾ ਲੰਘਾ ਦੀ ਓਏ। ਹੈਂ? ਮੈਂ ਲਾ ਪਹਿਲੀ ਵਾਰ ਖੋਲ੍ਹਣਾ ਤੂੰ ਟਾਇਰ ਦਾ, ਇਹ ਪੈਂਚਰ ਲਾਉਣਾ ਤੂੰ। ਹਨਾ ਓਏ, ਪਹਿਲੀ ਵਾਰ ਲਾਉਣਾ। ਕੱਢ ਹੀ ਲਿਆ ਮਿਸਤਰੀਆਂ ਟਿਊਬ, ਮੈਂ ਤਾਂ ਇਹ ਮੈਂ ਕੱਢੀ ਨਹੀਂ ਜਾਣੀ ਹੈਗੀ। ਦੇਖੋ, ਤਿੰਨ ਜਣੇ ਲਾਏ ਹੋਏ ਨੇ। ਆ ਇਹਨਾਂ ਦਾ ਹੈੱਡ ਮਿਸਤਰੀ ਆ।
ਜ਼ੋਰ ਬਹੁਤ ਲੱਗਿਆ।
ਜ਼ੋਰ ਤਾਂ ਬਾਹਲਾ ਲੱਗਿਆ ਹੋਇਆ। ਬਚ ਗਈ ਟਿਊਬ ਓਏ? ਹੈਂ ਲੱਖੀ, ਬਚ ਗਈ?
ਦੂਜਾ ਪਾਸਾ ਕਰ ਲਾ, ਪੈਂਚਰ ਤਾਂ ਉਹੀ ਦਿਖੂਗਾ।
ਮੋਟੇ ਨੂੰ ਵੀ ਦਿਖੂ, ਮੋਟੇ ਨੂੰ ਤਾਂ ਚੰਗੀ ਭਲੀ ਚੀਜ਼।
ਜ਼ੋਰ ਦੇ ਨਾਲ ਕਰਦੀ ਫੇਰ ਵੀ ਨਹੀਂ ਛੇਤੀ।